ਕਿ ਅੱਜ ਤੋਂ ਅ, ਜਿਹੜੀ ਸ਼ੁਰੂਆਤ ਹੋ ਚੁੱਕੀ ਹੈ ਨਵਰਾਤਰਿਆਂ ਦੀ ਔਰ ਇਸ ਵਾਰ ਕਾਫੀ ਜ਼ਿਆਦਾ ਅ, ਕਹਿ ਸਕਦੇ ਹਾਂ ਕਿ ਭਗਤਾਂ ਦੇ ਵਿੱਚ ਸ਼ਰਧਾਲੂ ਜਿਹੜੇ ਪਹੁੰਚ ਰਹੇ ਨੇ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਐਕਸਾਈਟਮੈਂਟ ਦੇਖਣ ਨੂੰ ਮਿਲ ਰਹੀ ਹੈ। ਇਸ ਵੇਲੇ ਆਰਤੀ ਹੋ ਰਹੀ ਹੈ। ਮਾਤਾ ਮਨਸਾ ਦੇਵੀ ਦੀ ਆਰਤੀ ਦੀ ਸਿੱਧੀ ਤਸਵੀਰਾਂ ਤੁਸੀਂ news18 ਤੇ ਦੇਖ ਰਹੇ ਹੋ, ਕਿਉਂਕਿ ਇਸ ਵਾਰ ਜੇ ਅ, ਗੱਲ ਕਰ ਲਈਏ, ਚੁਰਾਸੀ ਸਾਲ ਬਾਅਦ ਇਹ ਸੰਯੋਗ ਜਿਹੜਾ ਹੈਗਾ, ਬਹੁਤ ਵਧੀਆ ਸੰਯੋਗ ਜਿਹੜਾ ਹੈਗਾ ਉਹ ਬਣ ਰਿਹਾ ਹੈ। ਜਿਹੜੇ ਅ, ਪੰਡਤਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਉੱਨੀ ਸੌ ਇਕਤਾਲੀ ਤੋਂ ਬਾਅਦ ਅੱਜ ਦੀ ਜਿਹੜੀ ਸ਼ੁਰੂਆਤ ਹੋ ਰਹੀ ਹੈ ਸ਼ਰਾਦੀ ਨਵਰਾਤਰਿਆਂ ਦੀ, ਉਹਦੀ ਬਹੁਤ ਹੀ ਮਹੱਤਵਤਾ ਹੈ ਔਰ ਇਸ ਕਰਕੇ ਅ, ਜਿਹੜੇ ਵੀ ਸ਼ਰਧਾਲੂ ਨੇ ਉਹ ਵੀ ਅ, ਲਗਾਤਾਰ ਅੱਜ ਸਵੇਰ ਦੋ ਵਜੇ ਤੋਂ ਹੀ ਜਿਹੜੀ ਲੰਬੀ ਲੰਬੀ ਕਤਾਰਾਂ ਦੇਖਣ ਨੂੰ ਮਿਲ ਰਹੀ ਸੀ। ਔਰ ਤੁਸੀਂ ਤਸਵੀਰਾਂ ਦੇਖੋ ਮਾਤਾ ਅ, ਮਨਸਾ ਦੇਵੀ ਦੇ ਬਿਲਕੁਲ ਮੰਦਿਰ ਦੇ ਅੰਦਰ ਦੀ। ਹਾਲਾਂਕਿ ਅਜੇ ਆਰਤੀ ਕੀਤੀ ਜਾ ਰਹੀ ਹੈ ਔਰ ਸ਼ਰਧਾਲੂ ਜਿਹੜੇ ਹੈ ਬੜੀ ਦੂਰ ਦੂਰ ਤੋਂ ਆ ਕੇ, chandigarh ਹੀ ਨਹੀਂ ਬਲਕਿ ਪੰਜਾਬ, ਹਰਿਆਣਾ, ਹਿਮਾਚਲ, ਦਿੱਲੀ, ਬਹੁਤ ਦੂਰ ਦੂਰ ਤੋਂ, ਰਾਜਸਥਾਨ, ਦੂਰ ਦੂਰ ਤੋਂ ਇੱਥੇ ਆ ਕੇ ਲੋਕ ਜਿਹੜੇ ਹੈਗੇ ਉਹ ਆਪਣੀ ਮਨੋਕਾਮਨਾ ਮੱਥਾ ਟੇਕਣ ਪਹੁੰਚੇ ਨੇ। ਤਾਂ ਬਹੁਤ ਹੀ ਅੱਜ ਦਾ ਜਿਹੜੀ ਸ਼ੁਰੂਆਤ ਹੋਈ ਹੈ, ਕਿਉਂਕਿ ਦੇਖੋ ਸ਼ਰਾਦੇ ਨਵਰਾਤਰਿਆਂ ਦੀ ਅ, ਜਿਹੜੀ ਸ਼ੁਰੂਆਤ ਹੁੰਦੀ ਹੈ ਔਰ ਅ, ਮਾਂ ਸ਼ੈਲ ਪੁੱਤਰੀ ਦੀ ਪੂਜਾ ਤੋਂ ਸ਼ੁਰੂਆਤ ਹੁੰਦੀ ਹੈ ਔਰ ਲੋਕ ਜਿਹੜੇ ਨੇ, ਜਿਹੜੇ ਭਗਤਜਨ ਨੇ, ਜਿਹੜੇ ਸ਼ਰਧਾਲੂ ਨੇ, ਉਹ ਬੜੇ ਹੀ ਭਗਤੀ ਦੇ ਨਾਲ ਅ, ਪ- ਘਰ ਦੇ ਵਿੱਚ ਵੀ ਅ, ਪੂਰੀ ਪੂਜਾ ਅਰਚਨਾ ਕਰਦੇ ਆ ਔਰ ਮੰਦਿਰਾਂ ਦੇ ਵਿੱਚ ਆ ਕੇ ਪੂਰੀ ਅ, ਅਰਚਨਾ ਜਿਹੜੀ ਹੈਗੀ ਹੈ, ਪੂਜਾ ਅਰਚਨਾ ਕਰਦੇ ਨਜ਼ਰ ਆਉਂਦੇ ਨੇ। ਤਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਅ, ਜਿਹੜੇ ਅ, ਤਸਵੀਰਾਂ ਵੀ ਤੁਹਾਨੂੰ ਅ, ਮਾਤਾ ਮਨਸਾ ਦੇਵੀ ਦੀ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਦੇਖੋ ਅੱਜ ਦਾ ਦਿਨ ਜਿਹੜਾ ਹੈ, ਉਹ ਬਹੁਤ ਜ਼ਿਆਦਾ ਅ, ਬਹੁਤ ਹੀ ਜ਼ਿਆਦਾ ਅ, ਮਹੱਤਵਪੂਰਨ ਹੈ, ਕਿਉਂਕਿ ਇਸ ਕਰਕੇ ਮਹੱਤਵਪੂਰਨ ਹੋ ਜਾਂਦਾ ਹੈ ਕਿਉਂਕਿ ਅੱਜ ਤੋਂ ਜਿਹੜੀ ਸ਼ੁਰੂਆਤ ਹੋ ਰਹੀ ਹੈ ਨਵਰਾਤਰਿਆਂ ਦੀ ਔਰ ਜਿਹੜੀ ਜਾਣਕਾਰੀ ਪੰਡਤਾਂ ਵੱਲੋਂ ਦਿੱਤੀ ਗਈ ਹੈ ਕਿ ਇਸ ਵਾਰ ਅ, ਜਿਹੜੀ ਅ, ਸ਼ੁਰੂਆਤ ਹੋਈ ਹੈ, ਜਿਹੜਾ ਸੰਜੋਗ ਬਣਿਆ ਹੈ, ਚੁਰਾਸੀ ਸਾਲ ਬਾਅਦ ਜਿਹੜਾ ਸੰਯੋਗ ਬਣਿਆ, ਉਹਦੇ ਵਿੱਚ ਅ, ਬਹੁਤ ਹੀ ਵਧੀਆ ਉਹ ਅ, ਦੇਖਣ ਨੂੰ ਮਿਲ ਰਿਹਾ। ਇਹ ਤਸਵੀਰਾਂ ਤੁਸੀਂ ਮਾਤਾ ਮਨਸਾ ਦੇਵੀ ਦੀ ਦੇਖ ਰਹੇ ਹੋ, ਜਿੱਥੇ ਬਹੁਤ ਹੀ ਜ਼ਿਆਦਾ ਭੀੜ ਜਿਹੜੀ ਸ਼ਰਧਾਲੂਆਂ ਦੀ ਦੇਖਣ ਨੂੰ ਮਿਲ ਰਹੀ ਹੈ। ਪਰਿਵਾਰ ਦੀ ਸੁੱਖ ਸਮਰਿੱਧੀ ਅ, ਜਿਹੜੀ ਹੈ ਮਨੋਕਾਮਨਾ ਜਿਹੜੀ ਲੋਕੀ ਲੈ ਕੇ ਇੱਥੇ ਪਹੁੰਚਦੇ ਨੇ ਔਰ ਆਪਣੇ ਪਰਿਵਾਰ ਦੇ ਨਾਲ, ਆਪਣੇ ਬੱਚਿਆਂ ਦੇ ਨਾਲ ਇੱਥੇ ਆ ਕੇ ਪੂਜਾ ਅਰਚਨਾ ਕਰਦੇ ਹੈ, ਮੱਥਾ ਟੇਕਦੇ ਹੈ ਔਰ ਤਸਵੀਰਾਂ ਬਿਆਨ ਕਰ ਰਹੀ ਹੈ ਕਿ ਕਿਸ ਤਰ੍ਹਾਂ ਜਿਹੜੇ ਭਗਤਜਨ ਹੈ ਉਹਨਾਂ ਦੇ ਵਿੱਚ ਉਤਸੁਕਤਾ ਦੇਖਣ ਨੂੰ ਮਿਲ ਰਹੀ ਹੈ। ਔਰ ਅੱਜ ਸਵੇਰ ਤੋਂ ਹੀ ਅਸੀਂ ਜਿੱਦਾਂ ਇੱਥੇ ਪਹੁੰਚੇ, ਜਿਹੜੀ ਜਾਣਕਾਰੀ ਇੱਥੇ ਮਿਲੀ ਕਿ ਤਿੰਨ ਵਜੇ ਤੋਂ ਹੀ ਇੱਥੇ ਲਾਈਨਾਂ ਜਿਹੜੀ ਹੈ, ਲੰਬੀ ਲੰਬੀ ਕਤਾਰਾਂ ਉਹ ਦੇਖਣ ਨੂੰ ਮਿਲੀ ਹੈ। ਔਰ ਇੱਕ ਮਾਤਾ ਮਨਸਾ ਦੇਵੀ ਸ਼ੈਲਪੁੱਤਰੀ ਦੀ ਜਿਹੜੀ ਪੂਜਾ ਤੋਂ ਸ਼ੁਰੂਆਤ ਹੁੰਦੀ ਹੈ, ਕਿਉਂਕਿ ਬਾਈ ਤਰੀਕ ਯਾਨੀ ਅੱਜ ਤੋਂ ਇੱਕ ਵੱਜ ਕੇ ਤਿੰਨ ਮਿੰਟ ਤੋਂ ਇਹ ਸ਼ੁਰੂਆਤ ਹੋਈ ਹੈ ਔਰ ਉਸ ਤੋਂ ਬਾਅਦ ਕਾਫੀ ਪੂਰਾ ਦਿਨ ਅੱਜ ਜਿਹੜੀ ਪੂਜਾ ਅਰਚਨਾ ਕੀਤੀ ਜਾਏਗੀ। ਔਰ ਇਸ ਵਾਰੀ ਜਿਹੜਾ ਸੰਜੋਗ ਬਣ ਰਿਹਾ ਹੈ, ਦਸ ਦਿਨ ਦੇ ਜਿਹੜੇ ਨਵਰਾਤਰੇ ਇਸ ਤੇ ਬਣ ਰਹੇ ਹੈ, ਜਿਹੜਾ ਸੰਜੋਗ ਅ, ਪੰਡਤਾਂ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ ਅ, ਜਿਹੜਾ ਹੈਗਾ ਇਸ ਵਾਰ ਫਲਦਾਇਕ ਜਿਹੜੇ ਸੰਜੋਗ ਹੈ ਉਹ ਬਣਦੇ ਨਜ਼ਰ ਆ ਰਹੇ ਨੇ। ਤੇ ਤਸਵੀਰਾਂ ਵੀ ਲਗਾਤਾਰ ਅ, ਇਹ ਤੁਸੀਂ ਟੀਵੀ ਸਕਰੀਨ ਤੇ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਅ, ਮਾਤਾ ਮਨਸਾ ਦੇਵੀ ਦੇ ਦਰਬਾਰ ਦੇ ਵਿੱਚ ਇੱਥੇ ਲੋਕ ਜਿਹੜੇ ਪਹੁੰਚ ਕੇ ਮੱਥਾ ਟੇਕਦੇ ਨਜ਼ਰ ਆ ਰਹੇ ਨੇ, ਪੂਜਾ ਅਰਚਨਾ ਕਰਦੇ ਨਜ਼ਰ ਆ ਰਹੇ ਨੇ ਔਰ ਆਰਤੀ ਇਸ ਵੇਲੇ ਆਰਤੀ ਚੱਲ ਰਹੀ ਹੈ ਔਰ ਆਰਤੀ ਦੀ ਸਿੱਧੀ ਤਸਵੀਰਾਂ ਤੁਸੀਂ ਵੇਖ ਰਹੇ ਹੋ। ਮਾਤਾ ਮਨਸਾ ਦੇਵੀ ਮੰਦਿਰ ਪੰਚਕੂਲਾ ਅਸੀਂ ਸਿੱਧਾ ਲਾਈਵ ਹੋਏ ਹੈ ਔਰ ਬਹੁਤ ਹੀ ਜ਼ਿਆਦਾ ਅ, ਸ਼ਰਧਾਲੂਆਂ ਦਾ ਅ, ਜਿਹੜਾ ਰਸ਼ ਹੈ, ਉਤਸ਼ਾਹ ਹੈ, ਉਹ ਜ਼ਰੂਰ ਵੇਖਣ ਨੂੰ ਮਿਲ ਰਹੀ ਹੈ ਔਰ ਮਾਤਾ ਦੇ ਜੈਕਾਰੇ ਦੇ ਨਾਲ ਇੱਥੇ ਅ, ਜਿਹੜੀ ਗੂੰਜ ਹੈ ਉਹ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ ਤੇ ਤਸਵੀਰਾਂ ਤੁਸੀਂ ਅ, ਦੇਖ ਰਹੇ ਹੋ। ਔਰ ਅੱਜ ਦੇ ਦਿਨ ਤੋਂ ਜਿਹੜੀ ਸ਼ੁਰੂਆਤ ਹੋਈ ਹੈ, ਕਿਉਂਕਿ ਅੱਜ ਦੀ ਜਿਹੜੀ ਸ਼ੈਲਪੁੱਤਰੀ ਮਾਤਾ ਦਾ ਅ, ਪੂਜਾ ਅਰਚਨਾ ਤੋਂ ਸ਼ੁਰੂਆਤ ਹੁੰਦੀ ਹੈ ਸਰਬਜੋਤ, ਇਹਦੇ ਵਿੱਚ ਜਿਹੜੇ ਲੋਕ ਨੇ ਉਹ ਜੌਂ ਆਪਣੇ ਘਰਾਂ ਦੇ ਵਿੱਚ ਜੌਂ ਜਿਹੜੇ ਹੈਗੇ ਉਹ ਬੀਜਦੇ ਆ ਔਰ ਇਹਦੀ ਜਿਹੜੀ ਸ਼ੁਰੂਆਤ ਹੈ ਉਹ ਬਹੁਤ ਹੀ ਅ, ਜਿਹੜਾ ਕਹਿ ਸਕਦੇ ਹਾਂ ਕਿ ਸਵੇਰੇ ਅਰਚਨਾ, ਪੂਜਾ ਅਰਚਨਾ ਤੋਂ ਹੀ ਕੀਤੀ ਜਾਂਦੀ ਹੈ, ਜਿਸ ਨੂੰ ਲੈ ਕੇ ਸਵੇਰ ਤੋਂ ਹੀ ਅ, ਜਿਹੜਾ ਹੈਗਾ ਉਹ ਕੀਤੀ ਜਾਂਦੀ ਹੈ। ਤੇ ਜੈ ਮਾਤਾ ਦੀ ਜਿਹੜੇ ਅ, ਭਗਤ ਜਨ, ਜਿਹੜੇ ਸ਼ਰਧਾਲੂ ਨੇ, ਉਹ ਜ਼ਰੂਰ ਇੱਥੇ ਇੱਕ ਗੂੰਜਦੇ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਵੇਖ ਰਹੇ ਹੋ ਔਰ ਜੈ ਮਾਤਾ ਦੀ ਦੇ ਇਹ ਸਿੱਧੀ ਤਸਵੀਰਾਂ ਅਸੀਂ ਕੋਸ਼ਿਸ਼ ਕਰ ਰਹੇ ਤੁਹਾਨੂੰ ਦਿਖਾਉਣ ਦੀ।
ਜੈ ਮਾਤਾ ਦੀ, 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 ਜੈ ਮਾਤਾ ਦੀ।
ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਅਹ, ਜਿਹੜੇ ਲੋਕਾਂ, ਜਿਹੜੇ ਸ਼ਰਧਾਲੂ ਇੱਥੇ ਪਹੁੰਚੇ ਨੇ ਸਰਬਜੋਤ, ਉਹਨਾਂ ਦੀ ਅਹ, ਜਿਹੜੀ ਸ਼ਰਧਾ ਹੈ ਉਹ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ ਕਿ ਆਰਤੀ ਤੋਂ ਬਾਅਦ ਜਿਸ ਤਰ੍ਹਾਂ ਅ, ਜਿਹੜੇ ਅ, ਸ਼ਰਧਾਲੂ ਨੇ ਉਹ ਬਹੁਤ ਹੀ ਉਤਸੁਕ ਨਜ਼ਰ ਆ ਰਹੇ ਨੇ, ਬਹੁਤ ਹੀ ਐਕਸਾਈਟਿਡ ਨਜ਼ਰ ਆਉਂਦੇ ਮਾਤਾ ਦੇ, ਕਿਉਂਕਿ ਅੱਜ ਦੇ ਨਵਰਾਤਰਾਂ ਦੀ ਜਿਹੜੀ ਅ, ਸ਼ੁਰੂਆਤ ਹੋਈ ਹੈ ਉਹਦੇ ਵਿੱਚ ਤੇ ਅ, ਬਹੁਤ ਹੀ ਜ਼ਿਆਦਾ, ਕਿਉਂਕਿ ਆਰਤੀ ਦਾ ਸਮਾਂ ਹੈ ਔਰ ਹਰ ਕਿਸੇ ਨੂੰ ਹੁੰਦਾ ਹੈ ਕਿ ਆਰਤੀ ਦੇ ਵਿੱਚ ਜ਼ਰੂਰ ਸ਼ਾਮਿਲ ਹੋਏ, ਆਰਤੀ ਦੇ ਵਿੱਚ ਜ਼ਰੂਰ ਆਪਣੀ ਜਿਹੜੀ ਪ੍ਰੈਜ਼ੈਂਸ ਹੈ ਉਹ ਜ਼ਰੂਰ ਦੇਣ ਔਰ ਮਾਤਾ ਦੇ ਚਰਨਾਂ ਦੇ ਵਿੱਚ ਆਪਣੀ ਹਾਜ਼ਰੀ ਜ਼ਰੂਰ ਲਾਣ। ਔਰ ਮਾਤਾ ਮਨਸਾ ਦੇਵੀ ਅੱਜ ਦੀ ਜਿਹੜੀ ਸ਼ੁਰੂਆਤ ਹੋ ਰਹੀ ਹੈ, ਜਿਹੜੇ ਲੋਕ ਨੇ ਅੱਜ ਨਵਰਾਤਰਿਆਂ ਦੀ ਅੱਜ ਦੀ ਜਿਹੜੇ ਦਿਨ ਦੀ ਸ਼ੁਰੂਆਤ ਹੈ ਉਹ ਜ਼ਰੂਰ ਅੱਜ ਮਾਤਾ ਦੇ ਚਰਨਾਂ ਤੇ ਅ, ਜਿਹੜੀ ਸਟਾਰਟਿੰਗ ਕਰ ਰਹੇ ਆ ਔਰ ਅੱਜ ਪੂਰਾ ਦਿਨ।
ਸੱਚੇ ਦਰਬਾਰ ਕੀ ਜੈ। ਦੇਖੋ ਸਰਬਜੋਤ, ਬਹੁਤ ਹੀ ਮਹੱਤਵਪੂਰਨ ਹੋ ਜਾਂਦਾ ਹੈ ਅੱਜ ਦਾ ਜਿਹੜਾ ਦਿਨ ਹੈ ਔਰ ਅੱਜ ਦੇ ਦਿਨ ਦੀ ਜਿਹੜੀ ਸ਼ੁਰੂਆਤ ਹੈ, ਮਾਤਾ ਰਾਣੀ ਹਰ ਕਿਸੇ ਦੀ ਮਨੋਕਾਮਨਾ ਪੂਰੀ ਕਰਨ ਔਰ ਇਸ ਨੂੰ ਲੈ ਕੇ ਅੱਜ ਜਿਹੜੇ ਲੋਕ ਨੇ ਉਹ ਜ਼ਰੂਰ ਇੱਥੇ ਪਹੁੰਚੇ ਨੇ। ਵੱਖ-ਵੱਖ ਥਾਵਾਂ ਤੋਂ ਇੱਥੇ ਲੋਕ ਪਹੁੰਚੇ ਨੇ ਕਿਉਂਕਿ ਬਹੁਤ ਜ਼ਰੂਰੀ ਹੋ ਜਾਂਦਾ ਔਰ ਕਈ ਲੋਕ ਨੇ, ਉਹਨਾਂ ਨਾਲ ਅਸੀਂ ਗੱਲਬਾਤ ਵੀ ਕਰ ਲਾਂਗੇ ਕਿਉਂਕਿ ਸਰ, कहाँ से आए हैं आप?
मैं chandigarh से सर।
chandigarh से। कब से, कितनी देर लाइन में लगे?
मैं यहाँ दो घंटे से लाइन में, तीन घंटे से सर।
दो तीन घंटे से लगे हुए हैं।
हाँ, तीन बजे मैं यहाँ घर से चल पड़ा था जी।
अच्छा, तीन घंटे से घर से चल पड़े थे।
हाँ जी, हाँ जी,
तो कैसा माता रानी के दर्शन?
बस कृपा है जी उनकी।
ठीक है। कहाँ से आए हैं आप?
मनी माजरा से।
मनी माजरा से। भाजी, कहाँ से?
पंचकुला से जी।
पंचकुला से। सुबह से ही लगे हुए लाइन में आप ही
हाँ जी, हाँ जी।
सुबह से ही।
ਸਾਥ ਹੀ। ਤਾਂ ਦੇਖੋ ਸਰਬਜੋਤ, ਜਿੱਦਾਂ ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਕਿ ਲੋਕ ਜਿਹੜੇ ਨੇ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਕਿ ਸਵੇਰ ਤੋਂ ਹੀ ਤਿੰਨ ਤਿੰਨ ਵਜੇ ਤੋਂ ਲੋਕ ਜਿਹੜੇ ਆ ਇੱਥੇ ਪਹੁੰਚੇ ਹੋਏ ਨੇ ਔਰ ਮਾਤਾ ਰਾਣੀ ਦੇ ਦਰਸ਼ਨ ਕਰਨ ਵਾਸਤੇ ਸਵੇਰ ਤੋਂ ਹੀ ਲੰਬੀ ਲੰਬੀ ਕਤਾਰਾਂ ਦੇ ਵਿੱਚ ਜ਼ਰੂਰ ਖੜੇ ਹੁੰਦੇ ਨਜ਼ਰ ਆ ਰਹੇ ਨੇ ਔਰ ਤਸਵੀਰਾਂ ਬਿਆਨ ਕਰ ਰਹੀ ਹੈ ਕਿ ਕਿਸ ਤਰ੍ਹਾਂ ਜਿਹੜੇ ਐਕਸਾਈਟਮੈਂਟ ਹੈ, ਲੋਕਾਂ ਦੀ ਜਿਹੜੀ ਸ਼ਰਧਾ ਹੈ, ਉਹ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ ਕਿਉਂਕਿ ਅੱਜ ਦੇ ਦਿਨ ਦੀ ਜਿਹੜੀ ਸ਼ੁਰੂਆਤ ਹੈ, ਅੱਜ ਦੇ ਦਿਨ ਦਾ ਜਿਹੜਾ ਨਵਰਾਤਰਾ ਦਾ ਮਹੱਤਵ ਹੈ, ਉਹ ਬਹੁਤ ਹੀ ਜ਼ਿਆਦਾ ਜਿਹੜਾ ਹੈਗਾ ਉਹ ਪ੍ਰਭਾਵਸ਼ਾਲੀ ਹੁੰਦਾ ਹੈ ਕਿਉਂਕਿ ਅੱਜ ਦੇ ਦਿਨ ਦੀ ਜਿਹੜੀ ਸ਼ੁਰੂਆਤ ਹੋ ਰਹੀ ਹੈ ਔਰ ਅੱਜ ਦੇ ਦਿਨ ਜਿਹੜੀ ਸ਼ੁਰੂਆਤ ਹੋਈ ਹੈ, ਉਸ ਨੂੰ ਲੈ ਕੇ ਤੁਸੀਂ ਦੇਖੋ ਹਰ ਪਾਸੇ ਲੰਬੀ ਲੰਬੀ ਕਤਾਰਾਂ, ਹਰ ਪਾਸੇ ਮਾਤਾ ਰਾਣੀ ਦੇ ਚਰਨਾਂ ਦੇ ਵਿੱਚ ਮੱਥਾ ਟੇਕਣ ਦੀ ਜਿਹੜੀ ਹੋੜ ਹੈ। ਤਾਂ ਅਸੀਂ ਕਹਿ ਸਕਦੇ ਕਿ ਇੱਕ ਝਲਕ ਪਾਉਣ ਵਾਸਤੇ, ਮਾਤਾ ਰਾਣੀ ਦੀ ਸਿਰਫ ਇੱਕ ਝਲਕ ਪਾਉਣ ਵਾਸਤੇ ਜਿਹੜੇ ਲੋਕ ਨੇ ਉਹ ਸਵੇਰ ਤੋਂ ਹੀ ਇੱਥੇ ਪਹੁੰਚੇ ਹੋਏ ਨੇ, ਮੱਥਾ ਟੇਕ ਰਹੇ ਨੇ। ਆਰਤੀ ਦੇ ਵਿੱਚ ਆਪਣਾ ਜ਼ਰੂਰ ਇੱਥੇ ਕਿ ਹਰ ਕੋਈ ਇਹੀ ਚਾਹੁੰਦਾ ਹੈ ਕਿ ਆਰਤੀ ਦੇ ਵਿੱਚ ਜ਼ਰੂਰ ਸ਼ਾਮਿਲ ਹੋਣ ਔਰ ਇਹ ਤਸਵੀਰਾਂ ਜ਼ਰੂਰ ਬਿਆਨ ਕਰ ਰਹੀ ਹੈ ਕਿ ਕਿਸ ਤਰ੍ਹਾਂ ਜਿਹੜੇ ਆਪਣੀ ਜਿਹੜੀ ਹੈ ਪ੍ਰੈਜ਼ੈਂਸ ਹੈ ਉਹ ਇੱਥੇ ਦਿੱਤੀ ਜਾਵੇ ਤੇ ਤਸਵੀਰਾਂ ਬਿਆਨ ਕਰ ਰਹੀ ਹੈ ਕਿ ਕਿਸ ਤਰ੍ਹਾਂ ਅੱਜ ਦਾ ਜਿਹੜਾ ਦਿਨ ਹੈ, ਅੱਜ ਦਾ ਜਿਹੜਾ ਮਹੱਤਵ ਹੈ ਉਹ ਜ਼ਰੂਰ ਹੋਵੇ। ਔਰ ਤਸਵੀਰਾਂ ਖੁਦ ਤੁਸੀਂ ਦੇਖੋ ਕਿ ਇਹ ਇਹ ਤਾਂ ਬਹੁਤ ਲੰਬੀ ਲਾਈਨ, ਅਸੀਂ ਕਹਿ ਸਕਦੇ ਹਾਂ ਕਿ ਬਹੁਤ ਦੂਰ ਦੂਰ ਤੱਕ ਇੱਥੇ ਜਿਹੜੀ ਲਾਈਨ ਹੈ ਉਹ ਇੱਥੇ ਲੱਗੀ ਹੋਈ ਹੈ, ਜਿਸ ਨੂੰ ਲੈ ਕੇ ਆ ਜਿਹੜੇ ਲੋਕ ਨੇ ਉਹ ਸਵੇਰ ਤੋਂ ਹੀ ਔਰ ਇੱਥੇ ਅਰੇਂਜਮੈਂਟਸ ਜਿਹੜਾ ਜੇ ਅਸੀਂ ਗੱਲ ਕਰ ਲਈਏ ਪ੍ਰਸ਼ਾਸਨ ਵੱਲੋਂ ਕਿ ਅਰੇਂਜਮੈਂਟ ਜਿਹੜੇ ਹੈ ਉਹ ਬਹੁਤ ਵਧੀਆ ਇੱਥੇ ਕੀਤੇ ਹੋਏ ਨੇ। ਤੇ ਇਹ ਮੈਂ ਅਜੇ ਨੂੰ ਕਹਾਂਗਾ ਕਿ ਬਿਲਕੁਲ ਫਰੰਟ ਤੇ ਆਏ ਔਰ ਫਰੰਟ ਤੇ ਆ ਕੇ ਤਸਵੀਰਾਂ ਮਾਤਾ ਰਾਣੀ ਦੀ ਜ਼ਰੂਰ ਕੋਸ਼ਿਸ਼ ਕਰੋ ਦਿਖਾਉਣ ਦੀ ਕਿਉਂਕਿ ਇੱਥੇ ਹਰ ਕਿਸੇ ਨੂੰ ਇਹੀ ਹੈ ਕਿ ਮਾਤਾ ਰਾਣੀ ਦੇ ਜਿਹੜੇ ਦਰਸ਼ਨ ਹੈ ਉਹ ਜ਼ਰੂਰ ਕੀਤੇ ਜਾਣ। ਮਾਤਾ ਰਾਣੀ ਦੇ ਦਰਸ਼ਨ ਦੇ ਨਾਲ ਨਾਲ ਤੁਹਾਨੂੰ ਜਿਹੜੇ ਇਹ ਤਸਵੀਰਾਂ ਵੀ ਨਾਲ ਦੇ ਨਾਲ ਤੁਹਾਨੂੰ ਦਿਖਾਉਂਦੇ ਕਿ ਬਹੁਤ ਹੀ ਅੱਜ ਦਾ ਜਿਹੜਾ ਮਹੱਤਵ ਹੈ, ਅੱਜ ਦਾ ਜਿਹੜਾ ਦਿਨ ਹੈ ਉਹ ਬਹੁਤ ਹੀ ਜ਼ਰੂਰੀ ਹੈ।
ਤੇ ਇਹ ਤਸਵੀਰਾਂ ਨੇ ਜਿੱਥੇ ਮਾਤਾ ਮਨਸਾ ਦੇਵੀ ਦੀ ਇਹ ਤਸਵੀਰਾਂ ਨੇ, ਜਿੱਥੇ ਜੈ ਮਾਤਾ ਦੀ, ਜੈ ਮਾਤਾ ਦੀ। ਔਰ ਇਹ ਬਹੁਤ ਹੀ ਇੰਪੋਰਟੈਂਟ ਹੋ ਜਾਂਦਾ ਹੈ, ਬਹੁਤ ਹੀ ਜ਼ਿਆਦਾ ਮਾਤਾ ਰਾਣੀ ਸਾਰਿਆਂ ਦੇ ਭੰਡਾਰੇ ਭਰੇ। ਔਰ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਮਾਤਾ ਮਨਸਾ ਦੇਵੀ ਪੰਚਕੂਲਾ ਦੀ, ਜਿੱਥੇ ਬਹੁਤ ਹੀ ਸੰਖਿਆ ਦੇ ਵਿੱਚ ਜਿਹੜੇ ਭਗਤ ਜਨ ਨੇ ਬਹੁਤ ਹੀ ਸ਼ਰਧਾ ਸ਼ਰਧਾ ਦੇ ਨਾਲ ਪੂਜਾ ਅਰਚਨਾ ਕਰਦੇ ਨਜ਼ਰ ਆ ਰਹੇ ਨੇ। ਔਰ ਅੱਜ ਚੁਰਾਸੀ ਸਾਲ ਬਾਅਦ, ਜਿੱਦਾਂ ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਸਰਬਜੋਤ, ਕਿ ਚੁਰਾਸੀ ਸਾਲ ਬਾਅਦ ਇਹ ਯੋਗ ਬਣ ਰਿਹਾ। ਉੱਨੀ ਸੌ ਇਕਤਾਲੀ ਤੋਂ ਬਾਅਦ, ਉੱਨੀ ਸੌ ਇਕਤਾਲੀ ਬਾਈ ਸਤੰਬਰ ਨੂੰ ਇਹ ਦਿਨ ਆਇਆ ਸੀ ਔਰ ਚੁਰਾਸੀ ਸਾਲ ਬਾਅਦ ਅੱਜ ਦੁਬਾਰਾ ਤੋਂ ਇਹ ਸੰਜੋਗ ਬਣਦਾ ਨਜ਼ਰ ਆ ਰਿਹਾ। ਜਿਹੜੇ ਜਾਣਕਾਰੀ, ਯਾਨੀ ਕਿ ਬਹੁਤ ਹੀ ਸ਼ੁਭ, ਬਹੁਤ ਹੀ ਸ਼ੁਭ ਅੱਜ ਦਾ ਜਿਹੜਾ ਦਿਨ ਹੈ, ਜਿਹਦੀ ਸ਼ੁਰੂਆਤ ਕੀਤੀ ਜਾ ਰਹੀ ਹੈ, ਨਵਰਾਤਰਿਆਂ ਦੀ ਜਿਹੜੀ ਸ਼ੁਰੂਆਤ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਤੁਸੀਂ ਖੁਦ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਲੋਕਾਂ ਦੀ ਲੰਬੀ ਲੰਬੀ ਜਿਹੜੀ ਸ਼ਰਧਾਲੂਆਂ ਦੀ ਜਿਹੜੀ ਲੰਬੀ ਲੰਬੀ ਭੀੜ ਹੈ, ਉਸ ਨੂੰ ਦੇਖ ਕੇ ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ ਕਿ ਬਹੁਤ ਹੀ ਦੂਰ ਦੂਰ ਤੋਂ ਅਸੀਂ ਲੋਕਾਂ ਨਾਲ ਗੱਲਬਾਤ ਕੀਤੀ। ਕਹਿ ਸਕਦੇ ਹਾਂ ਕਿ ਸਵੇਰੇ ਦੋ ਵਜੇ ਤੋਂ ਲੈ ਕੇ, ਕਿਉਂਕਿ chandigarh ਹੀ ਨਹੀਂ ਬਲਕਿ ਬੜੀ ਦੂਰ ਦੂਰ ਤੋਂ ਇੱਥੇ ਜਿਹੜੇ ਲੋਕ ਨੇ ਉਹ ਜ਼ਰੂਰ ਆ ਕੇ ਪਹਿਲਾ ਦਿਨ ਜਿਹੜਾ ਉਹ ਜ਼ਰੂਰ ਇੱਥੇ ਹਾਜ਼ਰੀ ਲਾਉਣ ਦੀ ਕੋਸ਼ਿਸ਼ ਕਰਦੇ ਹੈ। ਔਰ ਅਸੀਂ ਹਰ ਵਾਰ ਇਹੀ ਕੋਸ਼ਿਸ਼ ਕਰਦੇ ਹਾਂ ਕਿ ਦਰਸ਼ਕਾਂ ਨੂੰ ਲਾਈਵ ਤਸਵੀਰਾਂ ਜਿਹੜੀ ਹੈ ਉਹ ਦਿਖਾਉਣ ਦੀ ਕੋਸ਼ਿਸ਼ ਕਰੀਏ, ਮਾਤਾ ਰਾਣੀ ਦੇ ਦਰਸ਼ਨ ਕਰਾਈਏ ਔਰ ਮਾਤਾ ਰਾਣੀ ਦਾ ਆਸ਼ੀਰਵਾਦ ਜਿਹੜਾ ਉਹ ਜ਼ਰੂਰ ਸਾਰੇ ਲੈਣ ਕਿ ਸਾਰਿਆਂ ਦੀ ਜਿਹੜੇ ਪਰਿਵਾਰ ਦੇ ਵਿੱਚ ਸੁੱਖ ਸਮਰਿੱਧੀ ਆ, ਉਹਨਾਂ ਦਾ ਕੰਮਕਾਜ, ਉਹਨਾਂ ਦੀ ਮਨੋਕਾਮਨਾ ਜਿਹੜੀ ਹੈ ਉਹ ਜ਼ਰੂਰੀ ਪੂਰ ਹੋਣ। ਔਰ ਇਹ ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ, ਮਾਤਾ ਮਨਸਾ ਦੇਵੀ ਦੀ ਇਹ ਤਸਵੀਰਾਂ ਨੇ, ਜਿੱਥੇ ਲੋਕ ਜਿਹੜੇ ਨੇ, ਸ਼ਰਧਾਲੂ ਜਿਹੜੇ ਨੇ, ਉਹ ਆ ਕੇ ਇੱਥੇ ਮੱਥਾ ਟੇਕਦੇ ਨਜ਼ਰ ਆ ਰਹੇ ਨੇ ਆਪਣੇ ਪਰਿਵਾਰ ਦੇ ਨਾਲ, ਆਪਣੇ ਪਰਿਵਾਰਿਕ ਮੈਂਬਰਾਂ ਦੇ ਨਾਲ, ਚਾਹੇ ਬੱਚੇ ਹੋਣ ਚਾਹੇ ਬਜ਼ੁਰਗ ਹੋਣ।